ਗੈਸ ਦੇ ਆਪਣੇ ਲੀਕ ਹੋਏ ਤੇ ਦੇਖਣ ਆਇਆ ਕਰਦੇ ਸੀ ਬਿਲਕੁਲ ਜੀ ਮੈਂ ਥੋੜਾ ਬਾਹਰ ਸੀ ਔਰ ਮੈਨੂੰ ਪਤਾ ਲੱਗਾ ਵੀ ਹਲਕੇ ਦੇ ਵਿੱਚ ਕੋਈ ਗੈਸ ਪਾਈਪ ਲਾਈਨ ਜਿਹੜੀ ਫੱਟੀ ਹੈ ਤੇ ਜਿਹਦੇ ਕਰਕੇ ਜ਼ਖਮੀ ਹੋਏ ਲੋਕ ਸਾਡੇ ਇੱਕ ਬੱਚਾ ਸੀ ਬਾਕੀ ਹੋਰ ਤਿੰਨ ਉਹਨਾਂ ਦੇ ਨਾਲ ਜਿਹੜੇ ਨੇ ਉਹਨਾਂ ਨੂੰ ਜ਼ਖਮੀ ਹੋ ਕੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀ ਤਾਂ ਜੋ ਕੀ ਪਤਾ ਲੱਗੇ ਵੀ ਕੀ ਕਾਰਨ ਸੀ ਕੀ ਦਿੱਕਤ ਸੀ ਔਰ ਇਹਦੇ ਨਾਲ ਨਾਲ ਜਿਹੜੇ ਵੀ ਉੱਥੇ ਪਾਈਪਲਾਈਨ ਦੇ ਲਾਗੇ ਜੋ ਸੁਣਨ ਚ ਆਇਆ ਵੀ ਜਿਹੜੇ ਕੋਈ ਬਾਹਰੋਂ ਆ ਕੇ ਕੋਈ ਏਅਰਟੈਲ ਵਾਲੇ ਉਹ ਅਲੱਗ ਤੌਰ ਤੇ ਆਪਣਾ ਕੰਮ ਕਰ ਰਹੇ ਸੀ ਉਹਦੇ ਅਕੋਰਡਿੰਗ ਜਿਹੜੀ ਵੀ ਕੋਈ ਬਣਦੀ ਹੋਈ ਕਾਰਵਾਈ ਜਿੱਦੇ ਦੇ ਵਿੱਚ ਜਿੱਦੇ ਚ ਵੀ ਕੋਈ ਅਣਗੈਲੀ ਉਹ ਕੀਤੀ ਉਹਦੀ ਬਣਦੀ ਹੋਈ ਕਾਰਵਾਈ ਕੀਤੀ ਜੀ ਸਰ ਤੇ ਇਹ ਅੰਦਰ ਹੋ ਕੇ ਕਹੇ ਜੀ ਹਾਲਾਤ ਸੀ ਬਿਲਕੁਲ तकरीबन ਡਾਕਟਰ ਸਾਹਿਬ ਵੀ ਨਾਲ ਹੀ ਨੇ ਬਿਲਕੁਲ ਠੀਕ ਨੇ ਇਸ ਟਾਈਮ ਹਾਲਾਤ ਇਹਨਾਂ ਦੇ ਆਪਣੇ ਮੈਂ ਕਹਿ ਸਕਦਾ ਵੀ ਜਿਹੜਾ ਮੇਨ ਸਾਨੂੰ ਡਰ ਸੀ ਖਤਰਾ ਸੀ ਵੀ ਕਿਸੇ ਦਾ ਕੋਈ ਜਾਨੀ ਵਾਲੀ ਨੁਕਸਾਨ ਹੋਵੇ ਉਹਦੇ ਤੋਂ ਪਰਮਾਤਮਾ ਨੇ ਆਪਣੇ ਦੋਵੇਂ ਹੱਥਾਂ ਨਾਲ ਛੀਟਵਤ ਬਣਾ ਕੇ ਰੱਖਿਆ ਨੇਤਾ ਜੀ ਮੌਕੇ ਦੀ ਉੱਥੇ ਪੋਜੀਸ਼ਨ ਕੀ ਹੁਣ ਜਿੱਦਾਂ ਗੈਸ ਲਾਈਨ ਪਾਈਪ ਦੀ ਠੀਕ ਹੈ ਹੁਣ ਕੀ ਦੇਖੋ ਉਹ ਸਾਰੇ ਹੁਣ ਜਿਨ੍ਹਾਂ ਨੇ ਗੁਜਰਾਤ ਪਾਈਪਲਾਈਨ ਹੈ ਤਕਰੀਬਨ ਆਲ ਓਵਰ ਮੇਰੇ ਸਾਹਿਬ ਨਾਲ ਪੰਜਾਬ ਦੇ ਵਿੱਚ ਹੀ ਜਿਹੜੇ ਆ ਵੀ ਇਹ ਪਾਈਪਲਾਈਨ ਯੂਜ਼ ਕਰ ਰਹੇ ਨੇ ਜੀਦੇ ਨਾਲ ਦੇਖਣ ਚ ਆਇਆ ਵੀ ਜਿਹੜੀ ਕੋਈ ਦਿੱਕਤ ਸੀ ਉਹਨਾਂ ਦੀਆਂ ਸਾਰੀਆਂ ਟੀਮਾਂ ਉਹਨਾਂ ਦੀ ਪਹੁੰਚੀਆਂ ਨੇ ਦੇਖ ਰਹੇ ਨੇ ਬਾਤ ਕਰ ਰਹੇ ਨੇ ਜਿੱਥੇ ਵੀ ਕੋਈ ਕਮੀ ਪੇਸ਼ੀ ਆਉਗੇ ਉਹਨੂੰ ਕਵਰ ਕਰ ਦੇਣਗੇ ਠੀਕ ਹੈ ਕਾਰਵਾਈ ਕਿ ਹੋਏਗੀ ਕਿੰਨਾ ਜੀ ਕਾਰਵਾਈ ਜਿਹਦੀ ਅੰਗੈਲੀ ਉਹਦੇ ਤੇ ਕਾਰਵਾਈ ਕੀਤੀ ਜਾਓ ਠੀਕ ਹੈ ਇਹਦੇ ਚ ਕੋਈ ਦੂਰ ਆਏ ਨਹੀਂ ਠੀਕ